ਆਹ ਵੀਡੀਓ ਜਿਹੜਾ ਸਭ ਤੋਂ ਜ਼ਿਆਦਾ ਸ਼ੇਅਰ ਕਰੂਗਾ ਨਾ, ਉਹਨਾਂ ਨੂੰ ਆਪਾਂ ਇੱਕ ਸਪੈਸ਼ਲ ਗਿਫਟ ਭੇਜਾਂਗੇ। ਤੇ ਬਾਈ ਆਪਣੇ ਕੋਲੋਂ ਆਏ ਨੇ ਟਿੱਬੀ ਤੋਂ, ਜਟਾਣਾ ਟਿੱਬੀ ਬਾਈ ਦਾ, ਤੇ ਆਪਣੇ ਸੈੱਟ ਲਵਾ ਕੇ ਚੱਲੇ ਨੇ 16 ਇੰਚੀ, ਦੋ ਬੇਸਾਂ, 6 ਸਪੀਕਰ ਲੱਗੇ ਹੋਏ ਨੇ ਪੇਟੀ ਦੇ ਵਿੱਚ 6 ਇੰਚੀ ਤੇ ਚਾਰ ਲੱਗੇ ਹੋਏ ਨੇ ਓਵਲ ਦੇ ਵਿੱਚ। ਤੇ ਮੋਨੋ ਲਾ ਕੇ ਦਿੱਤਾ ਆਪਾਂ 8 ਵਾਲਾ ਬਾਈ ਨੂੰ, ਤੇ ਲੇਜ਼ਰ ਪੱਤੀਆਂ ਦੀ ਫਿਟਿੰਗ, ਮੋਨੋ ਦਾ ਟੂਲ, 16 GB ਦੀ ਪੈਨ ਡਰਾਈਵ ਤੇ 6 ਮਹੀਨਿਆਂ ਦੀ ਵਾਰੰਟੀ। ਤੇ ਬਾਈ ਨਾਲ ਕਰਦੇ ਆ ਕਿਵੇਂ ਗੱਲਬਾਤ ਵੀ ਕਿਵੇਂ ਲੱਗਿਆ ਆਪਣਾ ਸੈੱਟ, ਹਨਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਕੀ ਨਾਮ ਹੈ ਬਾਈ ਆਪਣਾ?
ਮੇਰਾ ਨਾਮ ਬਿੱਟੂ ਸਿੰਘ।
ਤੇ ਪਿੰਡ?
ਪਿੰਡ ਜਟਾਣਾ ਖੁਰਦ ਟਿੱਬੀ।
ਜਟਾਣਾ ਖੁਰਦ ਟਿੱਬੀ, ਠੀਕ ਹੈ ਬਾਈ, ਜ਼ਿਲ੍ਹਾ ਮਾਨਸਾ।
ਜ਼ਿਲ੍ਹਾ ਮਾਨਸਾ।
ਤੇ ਕਿਵੇਂ ਲੱਗਿਆ ਬਾਈ ਸੈੱਟ?
ਬਹੁਤ ਵਧੀਆ।
ਫਿਟਿੰਗ ਫੁਟਿੰਗ ਵਧੀਆ ਹੋਈ ਆ?
ਹਾਂ, ਵਧੀਆ ਬਾਈ, ਓਕੇ।
ਬੇਸ ਬਾਜ?
ਓਕੇ ਆ ਜਮਾਂ ਬਾਈ।
ਓਕੇ ਜਮਾ।
ਜਮਾਂ।
ਠੀਕ ਹੈ। ਰੇਟ ਬਾਈ ਕਿਵੇਂ ਲੱਗਿਆ?
ਰੇਟ ਵੀ ਜਾਇਜ਼ ਹੀ ਹੈ।
ਜਾਇਜ਼ ਹੀ ਹੈ, ਕੁਆਲਿਟੀ ਹਿਸਾਬ ਨਾਲ ਠੀਕ ਹੈ?
ਕੁਆਲਿਟੀ ਹਿਸਾਬ ਨਾਲ ਸਹੀ ਹੈ।
ਠੀਕ ਹੈ ਬਾਈ। ਤੈਨੂੰ ਬਾਈ ਕਿਵੇਂ ਲੱਗਿਆ?
ਸਹੀ ਹੈ ਬਾਈ, ਜਮਾ ਓਕੇ ਆ।
ਠੀਕ ਹੈ, ਬੇਸ ਬੂਸ ਫੁੱਲ ਹੈ?
ਜਮਾ ਬਾਈ, ਓਕੇ ਜਮਾ।
ਠੀਕ ਹੈ ਬਾਈ ਜੀ। ਟਰੈਕਟਰ ਲਿਆਉਣ ਤੋਂ ਪਹਿਲੇ ਹੀ ਸੋਚ ਲਿਆ ਸੀ ਕਿ ਵੀ ਸੀਰੋ ਤੋਂ ਲਵਾਉਣਾ ਡੈਕ ਕਿ ਕਿਵੇਂ?
ਤੇ ਇੱਥੇ ਸੋਚਿਆ ਸੀ ਬਾਈ, ਪਹਿਲਾਂ ਲਵਾਇਆ ਸੀ, ਉਹ ਸੈੱਟ ਨਹੀਂ ਬੈਠਾ ਸਾਡੇ।
ਠੀਕ ਹੈ।
12 ਇੰਚੀ ਲਵਾਇਆ ਸੀ, ਉਹ ਸੈੱਟ ਨਹੀਂ ਬੈਠਾ।
ਠੀਕ ਹੈ। ਕਿਸੇ ਹੋਰ ਪਾਰਟੀ ਤੋਂ ਲਵਾਇਆ?
ਹਾਂ, ਹੋਰ ਤੋਂ ਲਵਾਇਆ ਸੀ ਬਾਈ।
ਠੀਕ ਹੈ, ਤੇ ਉਹਨਾਂ ਨੇ ਫਿਰ ਬਾਅਦ ਚ ਗੱਲਬਾਤ ਸੁਣੀ ਨਹੀਂ?
ਉਹਨਾਂ ਨੇ ਸੁਣਿਆ ਨਹੀਂ ਬਾਈ, ਲਾਇਆ ਸੀ ਫੋਨ।
ਠੀਕ ਹੈ।
ਗੱਲ ਸੁਣੀ ਨਹੀਂ।
ਠੀਕ ਹੈ ਬਾਈ।
ਹਾਂ।
ਤੇ ਆਪਣਾ ਤੁਹਾਨੂੰ ਸੁਭਾਅ ਦਾ ਪਤਾ ਹੀ ਹੈ ਨਾ?
ਹਾਂ ਹਾਂ ਬਾਈ।
ਤੁਹਾਡੇ ਪਿੰਡ ਤੱਕ ਕਿੰਨੇ ਸੈੱਟ ਲਾ ਕੇ ਗਏ ਹੋਣਗੇ?
ਆਪਣੇ ਲੱਗ ਗਏ ਬਾਈ ਤਿੰਨ ਚਾਰ ਪਹਿਲਾਂ।
ਠੀਕ ਹੈ, ਤਿੰਨ ਚਾਰ ਹੁਣੀ ਲਾ ਕੇ ਮੰਨ ਕੇ ਚੱਲ ਵੀ ਮਹੀਨੇ ਕੁ ਦੇ ਅੰਦਰ ਅੰਦਰ।
ਹਾਂ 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 ਬਾਈ, ਮਹੀਨੇ।
ਠੀਕ ਹੈ।
ਹਾਂ।
ਤੇ ਦੋਸਤੋ, ਆਪਣੇ ਕੋਲੋਂ ਸੈੱਟ ਲਵਾਉਣ ਦਾ ਕਾਫੀ ਫਾਇਦਾ ਹੈਗਾ। ਇੱਕ ਤਾਂ ਆਪਣੇ ਕੋਲ ਜਦੋਂ ਮਰਜ਼ੀ ਤੁਸੀਂ ਆ ਕੇ ਰਿਪੇਅਰ ਕਰਾ ਸਕਦੇ ਹੋ, ਫੋਨ ਕਰਕੇ ਜਦੋਂ ਮਰਜ਼ੀ ਤੁਸੀਂ ਪੁੱਛ ਸਕਦੇ ਹੋ ਸਾਡੇ ਕੋਲੇ ਵੀ ਕੋਈ ਵੀ ਫਾਲਟ ਆ, ਕਿਸੇ ਸੈੱਟ ਦਾ ਰੇਟ ਪੁੱਛਣਾ ਤਾਂ ਫੋਨ ਕਰਕੇ ਤੁਸੀਂ ਪੁੱਛ ਸਕਦੇ ਹੋ। ਤੇ ਬਾਕੀ ਜਿੰਨੇ ਵੀ ਆਪਾਂ ਸੈੱਟ ਹੁਣ ਤੱਕ ਲਾਏ ਨੇ, ਸਾਰੇ ਕਾਮਯਾਬ ਨੇ ਸੈੱਟ, ਕੋਈ ਕੰਪਲੇਂਟ ਨਹੀਂ, 0% ਕੰਪਲੇਂਟ ਹੈ। ਤੇ ਉਹੀ ਸੈੱਟ ਲਾਏ ਦਾ ਫਾਇਦਾ ਹੁੰਦਾ ਬਾਈ ਜਿਹੜਾ ਲਾਈਫ ਟਾਈਮ ਲੰਬਾ ਚੱਲੇ। ਜਿਹੜੇ ਵੀ ਵੀਰ ਨੇ ਇਹ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੀ, ਉਹਨੂੰ ਆਪਾਂ ਇੱਕ ਗਿਫਟ ਭੇਜਾਂਗੇ, ਵਧੀਆ ਸੋਹਣਾ ਜਿਹਾ ਗਿਫਟ ਪੈਕ ਕਰਕੇ ਕੋਰੀਅਰ ਆਪਾਂ ਕਰ ਦੇਣਾਗਾ। ਤੇ ਬਣੇ ਰਿਹਾ ਕਰੋ ਆਪਣੇ ਵੀਡੀਓ ਦੇ ਨਾਲ। ਧੰਨਵਾਦ।